ਹਾਂਜੀ ਰਿਸ਼ੂ ਜੀ, ਜੋ ਕਿ ਜਿਵੇਂ ਹੁਣ ਤੁਸੀਂ ਚੱਲ ਰਹੇ ਹੋ ਦਿਨ ਗਣੇਸ਼ ਜੀ ਦੇ ਦਿਨ ਚੱਲ ਰਹੇ ਆ, ਤੁਸੀਂ ਵੀ ਇੱਥੇ ਰੱਖਿਆ ਹੈਗਾ ਨਹਿਰ ਦੇ ਕੰਢੇ ਦੇ ਉੱਤੇ, ਤੇ ਕੀ ਪ੍ਰੋਗਰਾਮ ਹੈ ਇਹ ਸਾਰਾ, ਕਿਉਂ ਮਨਾਇਆ ਜਾਂਦਾ ਹੈ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਕਲਸੀ ਸਾਹਿਬ ਤੁਹਾਡਾ, ਜੋ ਤੁਸੀਂ ਸਾਨੂੰ ਤੁਹਾਨੂੰ ਪਤਾ ਲੱਗਿਆ ਵੀ ਨਹਿਰ 'ਤੇ ਪ੍ਰੋਗਰਾਮ ਚੱਲ ਰਿਹਾ ਹੈ, ਤੁਸੀਂ ਸਾਡੇ ਉਰੇ ਪਹੁੰਚੇ। ਮੈਂ ਬਹੁਤ ਬਹੁਤ ਧੰਨਵਾਦੀ ਤੁਹਾਡਾ ਜੀ। ਅਤੇ ਨਹਿਰ ਪਰ ਜੀ ਸਤਾਈ ਤਰੀਕ ਤੋਂ ਗਣੇਸ਼ ਚਤੁਰਥੀ ਸ਼ੁਰੂ ਹੋਈ ਹੋਈ ਹੈ ਜੀ। ਸਤਾਈ ਤਰੀਕ ਤੋਂ ਰੋਜ਼ ਸਵੇਰੇ ਪੂਜਾ ਹੁੰਦੀ ਹੈ ਜੀ, ਸ਼ਾਮ ਨੂੰ ਆਰਤੀ ਹੁੰਦੀ ਹੈ ਜੀ ਅਤੇ ਰੋਜ਼ ਲੰਗਰ ਉੱਥੇ ਚ ਚੱਲਦਾ ਜੀ। ਦਸ ਪੰਦਰਾਂ ਮੁੰਡੇ ਰੋਜ਼ ਉੱਥੇ ਦਿਨ 'ਚ ਰਾਤ ਨੂੰ ਉੱਥੇ ਹੀ ਪੈਂਦੇ ਆ ਜੀ। ਟੈਂਟ ਲਾਇਆ ਹੋਇਆ ਉੱਪਰ, ਤਰਪਾਲਾਂ ਤਰਪੂਲਾਂ ਪਾਈਆਂ ਹੋਈਆਂ ਜੀ ਮੀਂਹ ਵਾਲੇ ਮੌਸਮ ਕਰਕੇ। ਅਤੇ ਕੱਲ੍ਹ ਨੂੰ ਮਿਤੀ ਪੰਜ ਤਰੀਕ ਨੂੰ ਜੀ ਸਵੇਰੇ ਨੌ ਤੋਂ ਦਸ ਪਹਿਲਾਂ ਪੂਜਾ ਹੈ ਜੀ, ਫਿਰ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹਵਨ ਹੈ ਜੀ। ਉਸ ਉਪਰੰਤ ਸ਼ੋਭਾ ਯਾਤਰਾ ਜੀ, ਸਾਰੇ ਸ਼ਹਿਰ 'ਚ ਲੱਡੂ ਵੰਡੇ ਜਾਊਂਗੇ ਜੀ। ਦੋ ਤਿੰਨ ਕੁਇੰਟਲ ਅਸੀਂ ਲੱਡੂ ਆਪ ਤਿਆਰ ਕਰਵਾਏ ਜੀ ਹਲਵਾਈ ਤੋਂ ਜੀ। ਅਤੇ ਕੱਲ੍ਹ ਨੂੰ ਕੜ੍ਹੀ ਚੌਲ ਦਾ ਉੱਥੇ ਭੰਡਾਰਾ ਵੀ ਚੱਲਣਾ ਜੀ। ਸਾਰੇ ਚਮਕੌਰ ਦੇ ਵਿੱਚ ਜੀ ਪਰਿਕਰਮਾ ਕਰਕੇ ਜੀ ਅਤੇ ਨਹਿਰ 'ਤੇ ਨੇੜੇ ਥੀਮ ਪਾਰਕ, ਕੱਲ੍ਹ ਨੂੰ ਸ਼ਾਮ ਨੂੰ ਉੱਥੇ ਪੰਜ ਹੋਰ ਸਾਢੇ ਪੰਜ ਦੇ ਵਿੱਚ ਵਿੱਚ ਗਣੇਸ਼ ਮਹਾਰਾਜ ਦੀ ਮੂਰਤੀ ਨੂੰ ਅਸੀਂ ਵਿਸਰਜਿਤ ਕਰ ਦੇਣਾ ਜੀ। ਤੋ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੈ ਜੀ ਇਹ, ਮੇਰੇ ਭਰਾਵਾਂ ਦੇ, ਐਨ ਆਰ ਆਈ ਵੀਰਾਂ ਦੇ, ਫੌਜੀ ਵੀਰਾਂ ਦੇ, ਸਾਰਿਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਹੈ ਜੀ ਚੱਲ ਰਿਹਾ। ਅਤੇ ਮੇਰੀ ਸਾਰੇ ਸ਼ਹਿਰ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਉੱਥੇ ਹੁੰਮ ਹੁਮਾ ਕੇ ਪਹੁੰਚੋ ਜੀ।
ਠੀਕ ਹੈ ਜੀ, ਧੰਨਵਾਦ।